ਗੁਰੂ ਜੀ ਜਿਹੜਾ ਕਿਹੜਾ ਕਿਹੜਾ ਸਿੰਘ ਪ੍ਰਵੇਸ਼ ਕੀਤਾ ਦੱਸੋ ਮੈਨੂੰ ਬਖੋ ਮੈਂ ਬਹਿ ਗਲਾ ਮੰਮੀ ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਫਤਿਹ ਕਿਹੜਾ ਕਿਹੜੇ ਸਿੰਘ ਨੇ ਦੱਸੋ ਹਾਂਜੀ ਬਾਬਾ ਗੁੱਟਾ ਸਾਹਿਬ ਜੀ ਆ ਬੋਤਾ ਸੀ ਬੋਤਾ ਸਾਹਿਬ ਬੋਤਾ ਸਿੰਘ ਜੀ ਕਰਕੇ ਸਵਾਲ ਕੋਈ ਸਵਾਲ ਨਹੀਂ ਕਰੀ ਸਾਡੇ ਸਵਾਲਾਂ ਦਾ ਜਵਾਬ ਦਿਓ ਮੇਰੇ ਦਾ ਕੋਈ ਜਵਾਬ ਨਹੀਂ ਦੇਉਂਦਾ ਕੋਈ ਜਵਾਬ ਨਹੀਂ ਚਲੋ ਅੱਗੇ ਜਾਂਦੇ ਆ। ਅੱਜ ਕੋਈ ਸ਼ੇਤ ਹੁਸ਼ਿਆਰ ਬੱਲ ਕੋਲ ਬਖੰਡ ਕਰ ਰਿਹਾ ਤੂੰ। ਚਲੋ। ਇਹ ਕੋਲ ਬਖੰਡ ਕਰ ਰਿਹਾ ਤੂੰ ਪ੍ਰਸ਼ਾਸਨ ਦੀ ਅੱਖੀ ਦੇ ਵਿੱਚ। ਵਾਹ ਬੱਲ ਕੋਲ ਬਖੰਡ ਕਰ ਰਿਹਾ। ਵਾਹ ਪ੍ਰਸ਼ਾਸਨ ਨੂੰ ਮਾਰੋ ਵਾਹ ਹੁਣ ਹੱਥ ਕੱਢੀ ਲਾ ਕੇ ਚਲੋ ਬਾਹਰ ਨੂੰ। ਦੇਖ ਕੇ ਚਲੋ ਮੈਂ ਇਹ ਗੱਲ ਨਾ ਬਰਬਾਦ ਹੈਗਾ। ਵਾਹ ਜਸ ਸਾਡੇ ਸਵਾਲਾਂ ਦੇ ਜਵਾਬ ਦੇ ਇੱਥੇ। ਕੋਈ ਸੋਲ ਖਿੰਦੀ ਆਉਂਦੀ ਬੱਤ ਹੈ ਆਪ ਦੀ ਮਾਟੀ ਤੋਂ ਸਾਰੀ ਦੁਨੀਆ ਨੂੰ ਸਾਡੀ ਕੌਮ ਨੂੰ ਡੇੜਾ ਕਰ ਕਰਨ ਆਏ ਸਾਡੀ ਕੌਮ ਦਾ ਡੇੜਾ ਕਰ ਕਰਨ ਆਏ ਮੇਰੇ ਆਪ ਦੇਖੋ ਮੈਨੂੰ ਸੁਣੋ ਕਰਦੇ ਇਹਨਾਂ ਨੇ ਗੱਲ ਕਰੀ ਚਲੋ ਮੇਰੇ ਸਵਾਲ ਦਾ ਜਵਾਬ ਦੇਵੀਂ ਨਹੀਂ ਤਾਂ ਮੇਰਾ ਸੱਤ ਮੈਂ ਕਟਰਾ ਜੀਦਾ ਤੂੰ ਸਿਉਰੀ ਕਰ ਦੇਣਾ ਹਾਂ ਕਟਾਂਗੇ ਜਵਾਬ ਦੇ ਸਕਦਾ ਪਾਪਾ ਜਦੋਂ ਮਾਟੀ ਚਲੀ ਗਈ ਬਸੇ ਬਸ ਕੀ ਰਹਿ ਗਿਆ ਅਗਰ ਪਾਪਾ ਕੀ ਕਹਾ ਜੀ ਤੁਸੀਂ ਛੱਡੋ ਜਿੱਦਾਂ ਸਾਡੀ ਮਾਟੀ ਦੀ ਉਸ ਪਾਸੇ ਜਾਂਦੀ ਪਰ ਸਿਰ ਸਾਡਾ ਹੈ ਹੀ ਨਹੀਂ ਨਾ ਮਤਲਬ ਸਰਕਾਰੀ ਹੋ ਜਾਂਦਾ ਨਾ ਮੈਂ ਪਰਿਵਾਰ ਦੇ ਵਿੱਚੋਂ ਪੁੱਛੂੰਗਾ ਤੈਨੂੰ ਦੱਸੋ ਬਾਬੇ ਦੀਪ ਸਿੰਘ ਦਾ ਦੱਸੋ ਮੈਨੂੰ ਭਾਈ ਮਣੀ ਸਿੰਘ ਦੱਸੋ ਮੈਨੂੰ ਗੋਤਾ ਸਿੰਘ ਦੱਸੋ ਵੀ ਭਾਈ ਬਕਰ ਸਿੰਘ ਦੱਸੋ ਮੈਨੂੰ ਸਰੋ ਬਾਈ ਆਪਾਂ ਸਿਰੋ ਕਰੀਏ ਕੋਈ ਸ਼ੁਰੂ ਕਰੀਏ ਹਾਦੋ ਵੀਰ ਜੀ ਸਿਰ ਮਾਰ ਲੱਗ ਗਿਆ ਚਲੋ ਮੈਂ ਤੁਹਾਨੂੰ ਪਹਿਲਾਂ ਦੱਸਦਾ ਵੀ ਬੜੇ ਸਹੀ ਏਰੀਆ ਅਸੀਂ ਤਾਂ ਅਸੀਂ ਤਾਂ ਦਿਮਾਗ ਸਹੀ ਕਰਨ ਵਾਲੇ ਆ ਸਾਡੀ ਜਦ ਵੀ ਦਿਮਾਗ ਸਹੀ ਕਰਨ ਵਾਲੀ ਆ ਉਹੀ ਬਾਬਾ ਜਿਹੜੀ ਬੁਸੰਗ ਦਾ ਇਸ ਕਰਦੀ ਆ ਸਮੇਂ ਦੀ ਆ ਰੋ ਉਹ ਭਾਈ ਗੁਰਮਾਰ ਲਾਲਾ ਬਸ ਆ ਗੱਲ ਨਾਲ ਸਹਿਮਤਾ ਪਰ ਕਿਰਪਾ ਦਾ ਸਥਾਨ ਹੀ ਨਾ ਆਏਗਾ ਇਹ ਆਸਾਨ ਦੀ ਪਿੱਤਰ ਤਾਂ ਵੇਖੀ ਨਾ ਆਪਾਂ ਇਹ ਨਾ ਗੁਰਮਾਰ ਲਾ ਆ ਉਹ ਨਾ ਕਹਣਾ ਅਲੱਦਾਂ ਆ ਕੇ ਸੁਣੋ ਧਿਆਨ ਨਾਲ ਗੁਰਕਾ ਸਾਹਿਬ ਉੱਪਰ ਹਾਂਜੀ ਅੱਜ ਅਸੀਂ ਗੁਰਦੁਆਰਾ ਜੋ ਰੋਇਪੁਰ ਸ਼ਹਿਰ ਦੇ ਬਸੰਤ ਵਿਹਾਰ ਦੇ ਵਿੱਚ ਇੱਕ ਨਿੱਜੀ ਗੁਰਦੁਆਰਾ ਸਾਹਿਬ ਜਿਹੜਾ ਬਾਬਾ ਸਰਵਣ ਸਿੰਘ ਜੀ ਨੇ ਬਣਾਇਆ ਸੀਗਾ ਜਿਹਦੇ ਵਿੱਚ ਅਸੀਂ ਪਿਛਲੇ ਕਾਫੀ ਸਮੇ ਤੋਂ ਇੱਥੇ ਨਿਗਰਾਨੀ ਰੱਖੀ ਸੀ ਕਿ ਇਸ ਗੁਰਦੁਆਰੇ ਵਿੱਚ ਪੁੱਛਾਂ ਦਸਾਂ ਮਨਮਤ ਬੜੇ ਵੱਡੇ ਪੱਧਰ ਤੇ ਹੋ ਰਹੀ ਸੀ ਜਿਹਦੀਆਂ ਕਿ ਅਸੀਂ ਗੁਪਤ ਤੌਰ ਤੇ ਸੰਗਤ ਰੂਪੀ ਵਿੱਚੋਂ ਭੇਜ ਕੇ ਕਿਸੇ ਨੂੰ ਅਸੀਂ ਵੀਡੀਓ ਵੀ ਬਣਵਾਈਆਂ ਉਹ ਵੀਡੀਓ ਅਸੀਂ ਪ੍ਰਸ਼ਾਸਨ ਨੂੰ ਦਿੱਤੀਆਂ ਉਹ ਵੀਡੀਓ ਅਸੀਂ ਤੁਹਾਨੂੰ ਪ੍ਰੈਸ ਨੂੰ ਵੀ ਦੇਵਾਂਗੇ ਕਿ ਉਸ ਵੀਡੀਓ ਕਿਸ ਤਰ੍ਹਾਂ ਬਾਬਾ ਸਰਵਣ ਸਿੰਘ ਜੀ ਕਹਿੰਦੇ ਜੇ ਮੇਰੇ ਵਿੱਚ ਭਾਈ ਮਨੀ ਸਿੰਘ ਜੀ ਆ ਜਾਂਦੇ ਆ ਉਹਦਾ ਡਰਾਮਾ ਕਰਦੇ ਸਾਡੇ ਕੋ ਵੀਡੀਓ ਬਣੇਗਾ ਕਦੀ ਬਾਬਾ ਬੋਤਾ ਸਿੰਘ ਜੀ ਆ ਜਾਂਦੇ ਨੇ ਕਦੀ ਕੋਈ ਹਰੇਕ ਅਛੀ ਸਿੰਘ ਸੀ ਤੇ ਨਾਂ ਲੈ ਕੇ ਜਦੋਂ ਕਿ ਇਹ ਕੁਝ ਵੀ ਨਹੀਂ ਹੁੰਦਾ ਆਪਾਂ ਨੂੰ ਪਤਾ ਹੈ ਅਸੀਂ ਬਾਬਾ ਜੀ ਨੂੰ ਚੈਲੰਜ ਕੀਤਾ ਸੀਗਾ ਕਿ ਜਦੋਂ ਤੁਸੀਂ ਕਹਿੰਦੇ ਸਾਡੇ ਅਛੀ ਸਿੰਘ ਆਉਂਦੇ ਆ ਤੁਹਾਡੇ ਤੁਸੀਂ ਦੱਸੋ ਅਸੀਂ ਸਵਾਲ ਕਰਾਂਗੇ ਤੁਸੀਂ ਸਾਡੇ ਸਵਾਲਾਂ ਦਾ ਜਵਾਬ ਦਿਓ ਕਿਉਂਕਿ ਅਸੀਂ ਤੁਹਾਡੇ ਨਾਲ ਗੱਲਾਂ ਕਰਾਂ ਜਿਹੜੇ ਤੁਹਾਨੂੰ ਅਛੀ ਸਿੰਘ ਤੁਸੀਂ ਆਦੇ ਹੋ ਉਹਨਾਂ ਅਛੀ ਦਾ ਸਿੰਘਾਂ ਨਾਲ ਗੱਲ ਕਰਾਂਗੇ ਪਰ ਬਾਬਾ ਜੀ ਉਹਨਾਂ ਨੇ ਵਿੱਚੋਂ ਸਾਨੂੰ ਜਵਾਬ ਨਹੀਂ ਦੇ ਸਕੇ ਬੜੀ ਬਾਬਾ ਜੀ ਨਾਲ ਗੱਲ ਹੋਈ ਬਿਲਕੁਲ ਅੰਦਰ ਕਹਿੰਦੇ ਸੀ ਅੰਦਰ ਉਹਨਾਂ ਅੱਜ ਫੇਰ ਡਰਾਮਾ ਕੀਤਾ ਮੇਰੇ ਸਾਹਮਣੇ ਕਿ ਬਾਬਾ ਬੋਤਾ ਸਿੰਘ ਸ਼ਹੀਦ ਬੋਤਾ ਸਿੰਘ ਤੇ ਗਰਜਾ ਸਿੰਘ ਤੁਸੀਂ ਸੁਣੇ ਹੋ ਬਹੁਤ ਤਕੜੀ ਮਹਾਨ ਸ਼ਖਸੀਅਤ ਆ ਕੌਮ ਦੇ ਵੱਡੇ ਵੱਡੇ ਸ਼ਹੀਦ ਨੇ ਕਹਿੰਦੇ ਨੇ ਕਿ ਬਾਬਾ ਜੀ ਅੱਜ ਆ ਗਏ ਨੇ ਬਾਬਾ ਬੋਤਾ ਸਿੰਘ ਆ ਹੱਥ ਮਾਰ ਲੱਗ ਪਏ ਇਹ ਸਾਡੇ ਕੋਲ ਵੀਡੀਓ ਬਣੀ ਅੱਜ ਦੀ ਵੀਡੀਓ ਬਣੀ ਆ ਤੇ ਬਾਬਾ ਬੋਤਾ ਸਿੰਘ ਜੀ ਆ ਗਏ ਆ ਜਦੋਂ ਮੈਂ ਕਿਹਾ ਵੀ ਮੇਰੇ ਸਵਾਲਾਂ ਦੇ ਜਵਾਬ ਕਹਿੰਦੇ ਇਸ ਵਕਤ ਅਸੀਂ ਕਿਸੇ ਦੇ ਸਵਾਲਾਂ ਦੇ ਜਵਾਬ ਨਹੀਂ ਦਿੰਦੇ ਨਾ ਦੇ ਸਕਦੇ ਅਸੀਂ ਬਕਾਇਦਾ ਕਾਲ ਤੱਕ ਬਕਾਇਦਾ ਅਸੀਂ ਕਾਲ ਤੱਕ ਸਹਿਬ ਰਿਪੋਰਟ ਕੀਤੀ ਸੀ ਧਰਮ ਪ੍ਰਚਾਰ ਕਮੇਟੀ ਦੇ ਸਹਿਯੋਗ ਦੇ ਨਾਲ ਧਰਮ ਪ੍ਰਚਾਰ ਕਮੇਟੀ ਦੇ ਜੋ ਡਿਊਟੀ ਅਫਸਰ ਸੀ ਉਹਨਾਂ ਨੇ ਸਾਡਾ ਬੜਾ ਇੰਟਰਨੈਸ਼ਨਲ ਪੰਥਰ ਦਲ ਦਾ ਦਾਸ ਸੇਵਾਦਾਰ ਪੰਜਾਬ ਪ੍ਰਧਾਨ ਧੰਨ ਸਿੰਘ ਦਾ ਅਸੀਂ ਜੋ ਰਿਪੋਰਟ ਕੀਤੀ ਕਾਲ ਤੱਕ ਸਹਿਬ ਤੋਂ ਰਿਪੋਰਟ ਆਈ ਆ ਅਸੀਂ ਉਹ ਰਿਪੋਰਟ ਲੈ ਕੇ ਸਿੱਧੀ ਕਾਰਵਾਈ ਨਹੀਂ ਕੀਤੀ ਅਸੀਂ ਸਵੇਰ ਤੋਂ ਐਸਐਸਪੀ ਸਾਹਿਬ ਦਾ ਟਾਈਮ ਲੈ ਕੇ ਉਹਨਾਂ ਤੋਂ ਫਿਰ ਉਹਨਾਂ ਨੇ ਡੀਐਸਪੀ ਦੋ ਡੀਐਸਪੀ ਨੇ ਜਿਨ੍ਹਾਂ ਦੀ ਡਿਊਟੀ ਲਈ ਆ ਉਹ ਡਿਊਟੀ ਅਨੁਸਾਰ ਅਸੀਂ ਉਹ ਡਿਊਟੀ ਅਨੁਸਾਰ ਅਸੀਂ ਇਹਨਾਂ ਦੇ ਡੀਐਸਪੀ ਜਿਹੜੇ ਆਏ ਨੇ ਉਹਨਾਂ ਨੇ ਪੂਰੀ ਗੁਰਮਤਿ ਅਨੁਸਾਰ ਗੁਰਦੁਆਰਾ ਗੁਰੂ ਸਰ ਜਾਮਨੀ ਸਾਹਿਬ ਇਸ ਸ਼ੋਭਤ ਹੋਣਗੇ ਸਰੂਪ ਜਿਹੜੇ ਤੇ ਨੇ ਸਰੂਪ ਤੇ ਨਾਲ ਪੋਥੀਆਂ ਨੇ ਇੱਥੇ ਸ਼ੋਭਤ ਕੀਤੇ ਜਾਣਗੇ ਔਰ ਦੂਜੀ ਰੇ ਕਾਰਵਾਈ ਦੀ ਗੱਲ ਜੇ ਪ੍ਰਸ਼ਾਸਨ ਕਾਰਵਾਈ ਨਹੀਂ ਕਰਦਾ ਫਿਰ ਅਸੀਂ ਅਗਲੇ ਦਿਨਾਂ ਦੇ ਵਿੱਚ ਕਾਰਵਾਈ ਕਰਵਾਵਾਂਗੇ ਇਹ ਕੇਸ ਪੰਜ ਪਿਆਰੇ ਅਕਾਲਤਖਸੈ ਉਹਨਾਂ ਨੂੰ ਦਿੱਤਾ ਜਾਵੇਗਾ 10 ਬਬਸਨਾਮ ਸਿੰਘ ਪੰਜਾਬ ਪ੍ਰਧਾਨ ਧਾਰਮਿਕ ਵਿੰਗ ਇੰਟਰਨੈਸ਼ਨਲ ਪੰਥਕ ਦਲ ਜੀ ਤੇ ਬੰਦਾ ਭੱਲਾ ਜੀ ਜਿਦਾ ਸੀ ਦਸੀਆਂ ਦੇ ਪਰੇ ਆ ਚਾਹ ਪਾਏ ਦੇ ਮਾਈਏ ਬਣਾ ਲੇ ਵੀ ਆਪਣਾ ਕੇ ਇਹਨਾਂ ਨੇ ਮਰ ਗਏ ਸ਼ਰੋਣੀ ਪੀਟੀ ਆਕਾਰ ਦਾ ਦਿਖਾ ਦਿੱਤੀ ਪਰ ਆ ਰਹੇ ਆ ਉਹ ਬਾਹਰ ਮਾਰਦੇ ਜਿਹੜਾ ਵੀ ਉਹਨਾਂ ਦੇ ਘਰੇ ਆਉਂਦੇ ਉਹਨਾਂ ਦਾ ਕੋਈ ਪਤਾ ਨਹੀਂ ਹੁੰਦਾ ਜੀ ਨਾਂ ਕੀ ਹੁੰਦਾ ਜੀ ਹਾਂਜੀ ਇਹ ਪਾਰੇ ਆਲੇ ਜਾਣਦੇ ਆ ਨਹੀਂ ਕੋਈ ਹੁੰਦਾ ਜੇ ਕੋਈ ਜਾਣਕਾਰ ਹੋਵੇ ਹਾਂਜੀ ਜੇ ਤੇ ਪਾਰੇ ਆਉਂਦੇ ਆ ਸਾਨੂੰ ਵੀ ਪੁਰਾ ਸਾਡੇ ਨਾਲ ਚੀਜ਼ ਹੋਣੀ ਸੁਖਿੰਦਰ ਬਾਰਨ ਨੇ ਜੇ ਸਭ ਨੋਕ ਮੋਈਆਂ ਬਣਾ ਲੈਂਦੇ ਆ ਮੋਈਆਂ ਬਣਾਵੇ ਸ੍ਰੀ ਲਿਪੀਟੀ ਦੇ ਸਟਾਫ ਕਰਦੇ ਆ ਵੀ ਬਾਬਾ ਜੀ ਕੋ ਦਾਸ ਆਉਂਦਾ ਜਾਂ ਬਾਬਾ ਦੀਪ ਸਿੰਘ ਆਉਂਦਾ ਜਾਂ ਕਿਸ ਤਰ੍ਹਾਂ ਆਹੀਆਂ ਨਹੀਂ ਮੰਨਦੇ ਹਾਂਜੀ ਅਗਲੇ ਮਹਾਰਾਜ ਦੇ ਸੁਪ ਲੈ ਚਲੇ ਹਾਂ ਜੀ ਗੱਲਾਂ ਚੱਲੇ ਪੋਥੀਆਂ ਲੈ ਚੱਲੇ ਆ ਮਾਰਨ ਕਿੱਡੀ ਦੇਰ ਦਾ ਪੁਰਾਣਾ ਗੁਰਦੁਆਰਾ ਸੀ ਇਹ 25 ਸਾਲ ਪੁਰਾਣਾ ਸੀ ਬੜਾ ਕਿਹੜੇ ਨਾਮ ਤੇ ਬਣਿਆ ਸੀ ਬਾਬਾ ਦੀਪ ਸਿੰਘ ਜੀ ਦਸਿੰਘਾ ਦੇ ਨਾਮ ਸੀ ਦਾਦੇ ਬਾਬਾ ਦੀਪ ਸਿੰਘ ਜੀ ਠੀਕ ਬਾਬਾ ਦੀਪ ਸਿੰਘ ਜੀ ਦਸਿੰਘਾ ਦੇ ਆਹੀ ਸਾਡਾ ਪਰਿਵਾਰ ਤੇ ਬਾਕੀ ਪੁੱਛਾ ਪਛਾ ਦਿੱਤੀਆਂ ਜਾਂਦੀਆਂ ਸੀ ਜਾਂ ਕੋਈ ਧਾਗੇਤ ਵੀ ਦਿੱਤੇ ਜਾਂਦੇ ਨਹੀਂ ਪੁੱਛਾ ਨੇ ਕਹਿੰਦੇ ਸ਼ਬਦ ਫੋਟੋ ਕਰ ਦਿੰਦੀ ਹੈ ਜਿਹੜਾ ਚੁਕੀ ਵਾਲਾ ਵੀ ਸ਼ਬਦ ਪੜੋ ਅਰਦਾਸੀਏ ਸ਼ਬਦਾਂ ਦੇ ਸ਼ਬਦ ਪਰੇ ਹੋਰ ਪੁੱਛਿਆ ਵਾਲਾ ਇਥੇ ਕੋਈ ਗੱਲ ਨਹੀਂ ਸ਼ਬਦ ਦੱਸੀ ਜਾਂਦੇ ਆ ਗਰਬਾਨੇ ਦੇ ਸ਼ਬਦ ਦੱਸੀ ਜਾਂਦੇ ਆ